ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੂਰੇ ਵਧੀਆ ਇੰਸਟਾ ਬ੍ਰਾਂਡ ਦੇ ਸੂਟ। ਸੂਟ ਸਾਰੇ ਇੰਸਟਾ ਬ੍ਰਾਂਡ ਦੇ ਰਹਿਣਗੇ ਤੇ ਇਹਦੇ ਕੱਲੇ ਗਲੇ ਤੇ ਟਾਈ ਪੱਟੀ ਤੇ ਵਰਕ ਹੈ। ਇਹ ਡਿਜ਼ਾਈਨਰ ਪੀਸ ਆਇਆ, ਪਲੇਨ ਇਹਦੀ ਕੁੜਤੀ ਰਹੂਗੀ ਜੀ। ਆਹ ਦੇਖੋ, ਦਿਓ
ਸਟੱਫ ਇਹ
ਜ਼ੂਮ ਕਰਕੇ ਦਿਖਾਓ ਪੁੱਤਰ ਜੀ।
ਹਜੇ ਤੱਕ ਆਹ ਚੀਜ਼ਾਂ ਆਪਣੀਆਂ ਮਾਰਕੀਟ 'ਚ ਆਈਆਂ ਨਹੀਂ ਜੀ। ਗਰਮੀ ਵਾਲਾ ਸਟੱਫ ਨਾ ਹੈ, ਗਰਮੀ ਵਾਲਾ ਗਰਮੀ ਵਾਲਾ ਸਟੱਫ ਸਟਾਰਟ ਹੋ ਗਿਆ ਆਪਣਾ।
ਹੈਂ ਹਾਂ, ਇਹ ਇਹ ਆ ਗਿਆ ਜੀ ਕੁੜਤੀ ਰਹੂ ਵਿਸਕੋਸ 'ਚ, ਬਹੁਤ ਵਧੀਆ, ਇੰਨੀ ਸੋਹਣੀ ਇਹਦੀ ਫਿਟਿੰਗ ਬਣਦੀ ਹੈ। ਇਹ ਆ ਜਾਂਦਾ ਜੀ ਜਿਵੇਂ ਆਪਾਂ ਕੋਈ ਬੰਦਾ ਜੌਬ ਕਰਦਾ, ਬਾਹਰ ਅੰਦਰ ਜਾਣਾ, ਉਹਨਾਂ ਵਾਸਤੇ ਲੁੱਕ ਲੁੱਕ ਵਾਜ਼ ਆ ਗਈ। ਇੱਦਾਂ ਦਾ ਹੀ ਕਲਰ ਹੈ ਤੇ ਨਾਲ ਦੀ ਇਹਦੀ ਬਾਟਮ ਰਹੂ ਜੀ, ਬਾਟਮ ਰਹੂਗੀ ਪਿਓਰ ਜਾਮ ਕਾਟਨ ਦੀ। ਇਹ ਆ ਗਈ ਜੀ ਗਰਮੀਆਂ ਵਾਲੀਆਂ ਚੀਜ਼ਾਂ, ਜਿਵੇਂ ਮੂਹਰੇ ਆਪਾਂ ਗਰਮੀ 'ਚ ਪਾਉਣੀਆਂ। ਸਭ ਤੋਂ ਚਾਰ ਚੰਦ ਲਾਉਂਦੀ ਹੈ ਜੀ ਇਹਦੀ ਗਲੇ ਦੀ, ਇਹਦੇ ਇਕੱਲੇ ਗਲੇ ਤੇ ਵਰਕ ਹੈ ਟਾਈ ਦੇ। ਬਹੁਤ ਪਿਆਰਾ ਇਹ ਸੂਟ ਹੈ ਜੀ ਤੇ ਇਹਦੇ ਇਸ ਸੂਟ ਨੂੰ ਚਾਰ ਚੰਦ ਲਾਉਂਦਾ ਜੀ ਇਹਦਾ ਦੁਪੱਟਾ, ਜਿਹੜੇ ਕਲਰ ਪਾ ਕੇ ਮਤਲਬ ਇਹਦੇ ਵਿਸਕੋਸ ਦਾ ਕਮੀਜ਼ ਕੱਢਿਆ ਹੋਇਆ ਤੇ ਉਹਦੇ ਨਾਲ ਦੀ ਰਹਿ ਗਈ ਜੀ ਚੁੰਨੀ। ਚੁੰਨੀ ਹੈ ਜੀ ਪਿਓਰ ਮਸਲੀਨ ਦੀ। ਆਹ ਲਓ ਜੀ, ਆਹ ਦੇਖੋ ਜੀ, ਆਹ ਰਹਿ ਗਈ ਇਹਦੇ ਨਾਲ ਚੁੰਨੀ। ਜਿੰਨੇ ਰੰਗ ਵਰਕ 'ਚ ਉਨੇ ਰੰਗ ਚੁੰਨੀ ਦੇ। ਆਹ ਦੇਖੋ ਜੀ, ਮਾਡਲ ਦੇ ਪਾਇਆ ਹੋਇਆ, ਆਹ ਦੇਖੋ ਮਾਡਲ ਦੇ ਪਾਇਆ ਵਾ,
ਕਾਟਨ ਦੀ ਸਲਵਾਰ ਹੈ ਜੀ।
ਆਹ ਲਿਖਿਆ ਹੋਇਆ ਬਕਾਇਦਾ। ਸਲਵਾਰ ਰਹੂ ਇਹਦੀ ਕਾਟਨ ਦੀ। ਬਹੁਤ ਵਧੀਆ ਇਹ ਇੰਸਟਾ ਬ੍ਰਾਂਡ ਦੇ ਕੱਪੜੇ ਆ। ਇਹਨੂੰ ਤੁਸੀਂ ਬਾਹਰ ਅੰਦਰ ਪਾਓ, ਡਿਊਟੀ ਤੇ ਪਾਓ। ਇਹ ਉਹ ਚੀਜ਼ਾਂ ਹੈ ਵੀ ਜਿਹੜੀਆਂ ਜੇ ਤੁਸੀਂ ਇੱਕ ਟਾਈਮ ਤੁਹਾਡਾ ਚਿੱਤ ਤੱਕ ਜੇ ਤੁਸੀਂ ਘਰੇ ਵੀ ਪਾ ਸਕਦੇ ਹੋ। ਇਹ ਨਹੀਂ ਹੈਗਾ ਵੀ ਹਾਂਜੀ ਕੱਪੜਾ ਲੜਦਾ ਜਾਂ ਚੁੱਭਦਾ ਹੁਣ ਮੈਂ ਪਾ ਨਹੀਂ ਸਕਦਾ। ਇੰਨਾ ਸੋਹਣਾ ਵਿਸਕੋਸ ਦਾ ਕੱਪੜਾ ਜੀ, ਬਹੁਤ ਵਧੀਆ। ਕੱਲੀ ਸ਼ਰਟ ਥੱਲੇ ਲਾਈਨਿੰਗ ਲੱਗੂਗੀ ਜੀ, ਸਲਵਾਰ ਥੱਲੇ ਬਿਲਕੁਲ ਨਹੀਂ ਲੱਗੂਗੀ, ਓਨਲੀ ਸ਼ਰਟ ਥੱਲੇ ਲਾਈਨਿੰਗ ਲੱਗੂਗੀ। ਆ ਦੇਖੋ ਜੀ, ਇਹ ਇਹਦਾ ਦੁਪੱਟਾ ਹੈ ਜੀ, ਵਧੀਆ ਸਾਰੇ ਦੁਪੱਟਿਆਂ ਤੇ ਫਿਨਿਸ਼ਿੰਗ ਨਾਲ ਪੀਕੋ ਕੀਤੀ ਹੋਈ ਹੈ ਜੀ। ਇਹ ਬ੍ਰਾਂਡ ਦੀ ਨਿਸ਼ਾਨੀ ਹੁੰਦੀ ਹੈ। ਇਹ ਆ ਗਿਆ ਜੀ ਇੰਸਟਾ ਬ੍ਰਾਂਡ ਦਾ। ਸਾਰੇ ਇੰਸਟਾ ਬ੍ਰਾਂਡ ਦੇ ਚੱਲਣਗੇ ਜੀ, ਆਪਣੇ ਕੋਲ ਪੰਜ ਛੇ ਕਲਰ ਹੈ। ਨੈਕਸਟ ਆ ਗਿਆ, ਨੈਕਸਟ ਹੁੰਦਾ ਕਿ ਨੈਕਸਟ ਹੁੰਦਾ ਓਏ?
ਨੈਕਸਟ।
ਨੈਕਸਟ ਆ ਦੇਖੋ ਜੀ, ਲਿਫਾਫਿਆਂ ਦੇ ਉੱਪਰ ਲਿਖਿਆ ਹੋਇਆ ਇੰਸਟਾ, ਇੰਸਟਾ ਬ੍ਰਾਂਡ, ਇੰਸਟਾ ਬ੍ਰਾਂਡ ਦੇ ਹੈ ਜੀ। ਦਿਖਾ
ਇੰਸਟਾ ਬ੍ਰਾਂਡ ਆਪਾਂ ਤਾਂ ਕਰਕੇ ਲਿਆਉਣ ਲੱਗ ਗਏ ਜੀ। ਇੰਸਟਾ ਬ੍ਰਾਂਡ ਦਾ ਆਪਣਾ ਜਿਹੜਾ ਸਰਦੀ 'ਚ ਰਿਸਪੌਂਸ ਰਿਹਾ ਕਸਟਮਰਾਂ ਵੱਲੋਂ ਬਹੁਤ ਹੀ ਜ਼ਿਆਦਾ ਬੈਸਟ ਰਿਹਾ।
ਲਓ ਜੀ, ਸਾਰਾ ਸੂਟ ਖੋਲ੍ਹਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹਨਾਂ ਦੇ ਇਕੱਲੇ ਗਲਿਆਂ ਤੇ ਵਰਕ ਹੈ ਜੀ। ਜਿਹੜਾ ਗਲੇ ਤੇ ਵਰਕ ਹੋਊਗਾ ਉਸ ਰੰਗ ਦੀ ਚੁੰਨੀ ਹੋਊਗੀ। ਇਹ ਸਾਰੇ ਵਿਸਕੋਸ 'ਚ ਰਹਿਣਗੇ ਜੀ। ਚਲ ਖੋਲ੍ਹ ਹੀ ਦਿੰਦੇ ਆ ਜੀ।
ਫਿਰ ਥੋ ਤੁਸੀਂ ਕਹਿੰਦੇ ਨਾ ਖੋਲ ਕੇ ਦਿਖਾਓ, ਕਿਉਂਕਿ ਵਾਰੀ ਵਾਰੀ ਖੋਲ੍ਹਣੇ ਸਾਨੂੰ ਵੀ। ਇਹਦੀ ਲੰਬਾਈ ਦਾ ਕੋਈ ਚੱਕਰ ਨਹੀਂ ਹੈਗਾ ਜੀ, ਜਿੰਨਾ ਮਰਜ਼ੀ ਤੁਸੀਂ ਨੀਵਾਂ ਉੱਚਾ ਬਣਾ ਸਕਦੇ ਹੋ, ਕਿਉਂਕਿ ਇਹਦੇ ਗਲੇ ਤੇ ਟਾਈ ਪੱਟੀ ਹੈ ਜੀ।
ਰੇਟ ਦੱਸ ਦਿਓ ਮੰਮੀ ਜੀ।
ਬਾਰਾਂ ਸੌ ਪਚਾਸੀ। ਨਾਲ ਰਹਿਣਗੀਆਂ ਜੀ ਕਾਟਨ ਦੀਆਂ ਸਲਵਾਰਾਂ ਤੇ ਚੁੰਨੀਆਂ ਇਹਨਾਂ ਦੀਆਂ ਸਿਰੇ ਹੀ ਹੈ ਜੀ। ਚੁੰਨੀ ਦੇ ਸਿਰ ਤੇ ਸੂਟ ਹੈ, ਜੋ ਗਲ ਦੇ ਉੱਪਰ ਵਰਕ ਹੈ ਜੀ, ਡਿਜ਼ਾਈਨਰ ਪੀਸ ਹੈ। ਇਹ ਲੁੱਕ ਵਾਈਜ਼ ਸੂਟ ਆ ਜਾਂਦੇ ਆ, ਜਿਵੇਂ ਆਪਾਂ ਕਹਿੰਦੇ ਆ ਵੀ ਪੂਰੀ।
ਹਜੇ ਤਾਂ ਜਿਹੜੇ ਸੂਟ ਹੈ ਜੀ ਮਾਰਕੀਟ 'ਚ ਆਏ ਵੀ ਨਹੀਂ ਹੈਗੇ ਜੀ ਇਹ, ਜਿਹੜੇ ਆਪਣੇ ਕੋਲੇ ਆ ਚੁੱਕੇ ਆ।
ਹਾਂ, ਆ ਲਓ ਜੀ, ਆ ਲਓ ਜੀ, ਇਹਨਾਂ ਦੀਆਂ ਚੁੰਨੀਆਂ ਹੀ ਇਹਨਾਂ ਦੀਆਂ ਸਾਨ ਆ ਜੀ। ਚੁੰਨੀਆਂ ਪਿਓਰ ਮਸਲੀਨ ਦੀਆਂ, ਛੇ ਸੱਤ ਸੌ ਵਾਲੀ ਪਿਓਰ ਦੀ ਮਸਲੀਨ ਦੀ ਚੁੰਨੀ ਲੱਗੀ ਹੋਈ ਹੈ ਇਹਦੇ ਨਾਲ, ਖੁੱਲੀ ਡੁੱਲੀ। ਆ ਲਓ ਜੀ, ਇਹ ਦੇਖੋ ਜੀ, ਜਿਹੜਾ ਆਹ ਕਲਰ ਆ ਰਿਹਾ ਇਹ ਸੁਰਮੇ ਰੰਗਾ ਜਿਹਾ ਕਲਰ ਆ ਬੱਲੇ ਹੀ, ਉਹੀ ਡਾਰਕ। ਬਸ ਇਹਦੇ ਇਕੱਲੇ ਗਲੇ ਤੇ ਜੀ ਟਾਈ ਵਰਕ ਕੀਤਾ ਹੋਇਆ, ਬਾਕੀ ਵਿਸਕੋਸ ਦੀ ਕੁੜਤੀ ਹੈ। ਇਹਦੀ ਫਿਟਿੰਗ ਬਹੁਤ ਘੈਂਟ ਆਉਂਦੀ ਹੈ। ਪਾਰਟੀ ਵੀਅਰ ਸੂਟ ਆ ਤੇ ਰੇਟ ਵੀ ਜੈਨੂਅਨ ਹੈ, ਸਿਰਫ ਬਾਰਾਂ ਸੌ ਪਚਾਸੀ। ਸਾਡੇ ਵਾਲੇ ਰੇਟ ਤੇ ਤੁਹਾਨੂੰ ਕੋਈ ਇਹ ਇੰਸਟਾ ਬ੍ਰਾਂਡ ਦੇ ਸੂਟ ਦੇ ਦੇ, ਸਾਡੀ ਗਾਰੰਟੀ ਹੈ ਜੀ। ਆ ਲਓ ਜੀ, ਦੀਪੂ ਨਾਲ ਫੋਟੋ ਦਿਖਾ ਦਿਆ ਕਰਨਾ, ਬਾਪੂ ਬਣਿਆ ਬੈਠਾ ਰਹਿਣਾ
ਹੂੰ ਹੂੰ
ਹੈਂ ਕੀ
ਫਰੋਜ਼ੀ ਕਲਰ,
ਹੈਂ।
ਫਰੋਜ਼ੀ ਕਲਰ
ਹਾਂ, ਆ ਦਿਖਾ ਦਿਆ ਕਰ ਸੂਟ, ਵਿਹਲਾ ਬੈਠਾ ਮੌਜ ਨਾਲ। ਜਿਹੜੇ ਸਾਡੇ ਕੋਲੇ ਸੂਟ ਆਏ ਆ ਜੀ, ਸਾਡੀ ਗਰੰਟੀ ਹੈ, ਬਾਜ਼ਾਰ 'ਚ ਤੁਹਾਨੂੰ ਨਹੀਂ ਮਿਲਣਗੇ, ਬਿਲਕੁਲ ਨਹੀਂ ਮਿਲਣਗੇ। ਜਿਹੜਾ ਕੱਪੜਾ ਸਾਡੇ ਕੋਲੇ ਮਿਲਦਾ ਉਹ ਬਾਜ਼ਾਰ 'ਚ ਨਹੀਂ ਮਿਲਦਾ।
ਆਪਣੇ ਕੋਲ ਤਾਂ ਪਹਿਲਾਂ ਆਇਆ ਜੀ ਕੱਪੜਾ ਇਹ, ਹਜੇ ਬਾਜ਼ਾਰ 'ਚ ਅਜੇ ਆਇਆ ਵੀ ਤਾਂ ਲੇਟ ਆਊ ਹਜੇ ਇਹ।
ਹਾਂ, ਆਹ ਦੇਖੋ ਜੀ, ਇਹ ਫਰੋਜੀ ਹੈ ਜੀ, ਇਹਦੇ ਗਲੇ ਤੇ ਵਰਕ ਹੈ ਜੀ, ਦੇਖਦੇ ਜਾਓ ਤੁਸੀਂ। ਵਰਕ ਨਾਲ ਦਾ ਦੁਪੱਟਾ ਤੇ ਚੁੰਨੀਆਂ, ਆਹ ਸਲਵਾਰਾਂ ਕਾਟਨ ਦੀਆਂ, ਇਹ ਗਰਮੀਆਂ ਵਾਲੀਆਂ ਨੇ,
ਸੂਟ ਤੁਹਾਨੂੰ ਪਤਾ ਹੀ ਜ਼ਿਆਦਾਤਰ ਚੁੰਨੀ ਸਿਰ 'ਤੇ ਹੀ ਹੁੰਦਾ ਜੀ, ਚੁੰਨੀ ਇਹਦੇ ਨਾਲ ਪਿਆਰ ਰੀਜਨਲ ਆ ਗਈ।
ਓਰੀਜਨਲ ਮਸਲੀਨ ਆ, ਓਰੀਜਨਲ ਮਸਲੀਨ ਦਾ ਦੁਪੱਟਾ ਦੇਖੋ ਜੀ, ਦੇਖ ਕੇ ਰੂਹ ਖੁਸ਼ ਹੁੰਦੀ ਹੈ। ਇਹ ਚੀਜ਼ਾਂ ਤੁਹਾਨੂੰ ਬਾਜ਼ਾਰ ਚੋਂ ਨਹੀਂ ਮਿਲਣਗੀਆਂ, ਡਿਜ਼ਾਈਨਰ ਪੀਸ ਆ ਜਾਂਦੇ। ਇਹਦੀ ਚੁੰਨੀ ਇਹਦੀ ਸਾਣ ਹੈ ਜੀ। ਆ ਸਾਡੇ ਦੀਪੂ ਦੇ ਹੱਥ ਦੁਖਦੇ ਆ, ਜੇ ਫੜ ਕੇ ਦੁਪੱਟਾ ਦਿਖਾ ਦੇ ਮੈਨੂੰ ਕੱਲੀ ਨੂੰ ਔਖੀ।
ਭੋਲਿਆ ਤੂੰ ਟਿਕ ਜਾ।
ਆ ਦੇਖੋ ਜੀ, ਆ ਦੇਖੋ, ਜਿਹੜਾ ਤੇ ਗਲੇ ਤੇ ਵਰਕ ਹੈ ਉਹਦੇ ਨਾਲ ਦੀਆਂ ਚੁੰਨੀਆਂ, ਚੁੰਨੀਆਂ ਸਾਣ ਹੈ ਜੀ। ਪਾਰਟੀ ਵੀਅਰ ਸੂਟ ਹੈ, ਲੁੱਕ ਵਾਈਜ਼ ਸੂਟ ਹੈ, ਸਿਰਫ ਤੇ ਸਿਰਫ ਬਾਰਾਂ ਸੌ ਪਚਾਸੀ, ਬਾਰਾਂ ਸੌ ਪਚਾਸੀ 'ਚ ਅਸੀਂ ਦੇ ਰਹੇ ਹਾਂ, ਕੋਈ ਨਹੀਂ ਦੇਊਗਾ ਜੀ ਇਹ ਸੂਟ। ਘੱਟੋ ਘੱਟ ਤੁਹਾਨੂੰ ਸਤਾਰਾਂ ਅਠਾਰਾਂ ਸੌ ਦਾ ਦੇਣਗੇ ਜੀ ਬਾਜ਼ਾਰ 'ਚ, ਤੇ ਅਸੀਂ ਦੇ ਰਹੇ ਹਾਂ ਉਹੀ ਸੂਟ ਓਨਲੀ ਬਾਰਾਂ ਸੌ ਪਚਾਸੀ। ਇੱਕ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਅਸੀਂ ਬਹੁਤ ਸਾਫ਼ ਤੇ ਸੁਥਰੀ ਵੀਡੀਓ ਪਾਉਂਦੇ ਹਾਂ, ਪਲੀਜ਼ ਸਾਡਾ ਮਨ ਨਾ ਦੁਖੀ ਕਰਿਆ ਕਰੋ। ਜਦੋਂ ਤੁਸੀਂ ਕਹਿ ਦਿੰਦੇ ਹੋ ਵੀ ਤੁਹਾਡੀ ਸ਼ਿਪਿੰਗ ਜ਼ਿਆਦਾ ਹੈ, ਸ਼ਿਪਿੰਗ ਆਏ ਜ਼ਿਆਦਾ, ਮੈਨੂੰ ਐਂ ਦੱਸੋ ਜੀ ਸ਼ਿਪਿੰਗ 'ਚ ਸਾਡੀ ਕਾਹਦੀ ਜ਼ਿਆਦਾ? ਅੱਧਾ ਕਿੱਲੋ ਦੇ ਪੰਜਾਹ ਲੱਗਦੇ ਆ, ਡਾਕਖਾਨੇ 'ਚੋਂ ਪਤਾ ਕਰਿਆ ਆਇਆ ਕਰੋ, ਫਿਰ ਤੁਸੀਂ ਸਾਨੂੰ ਕਹਿ ਸਕਦੇ ਹੋ। ਅੱਧਾ ਕਿੱਲੋ ਦੇ ਪੰਜਾਹ ਲੱਗਦੇ ਆ ਜੀ, ਕਿੱਲੋ ਦੇ ਪੈਂਹਠ ਲੱਗਦੇ ਆ, ਡੇਢ ਕਿੱਲੋ ਦੇ ਪਚਾਸੀ ਤੇ ਦੋ ਕਿੱਲੋ ਦੇ ਇੱਕ ਸੌ ਦਸ। ਇਹ 'ਚ ਸਾਡਾ ਤਾਂ ਕੁਛ ਵੀ ਨਹੀਂ। ਤੁਸੀਂ ਕਹਿੰਦੇ ਤੁਹਾਡੀ ਸ਼ਿਪਿੰਗ ਜ਼ਿਆਦਾ ਹੈ, ਅਸੀਂ ਤਾਂ ਨਹੀਂ ਲੈ ਰਹੇ ਜੀ ਸ਼ਿਪਿੰਗ, ਸ਼ਿਪਿੰਗ ਤਾਂ ਡਾਕਖਾਨੇ ਵਾਲੇ ਲੈ ਰਹੇ ਆ। ਪਲੀਜ਼ ਇੱਦਾਂ ਨਾ ਕਰਿਆ ਕਰੋ, ਤੁਸੀਂ ਦਸ ਵੀਹ ਰੁਪਿਆਂ ਪਿੱਛੇ ਸਾਡਾ ਮਨ ਬਹੁਤ ਦੁਖੀ ਕਰਦੇ ਹੋ।
ਕਿਉਂਕਿ ਅਸੀਂ ਕੋਈ ਕੋਲ ਤੁਹਾਡਾ ਇਹ ਡਾਕ ਦਾ ਸਾਡਾ ਆਪਦਾ ਸਿਸਟਮ ਤਾਂ ਹੈ ਨਹੀਂ। ਦੀਪੋ ਪਿੱਕ ਦਿਖਾ। ਇਹ ਗੌਰਮੈਂਟ ਦਾ ਕੰਮ ਹੈ, ਜੋ ਗੌਰਮੈਂਟ ਦੇ ਰੇਟ ਆ ਉਹੀ ਅਸੀਂ ਉੱਥੋਂ ਲੈਂਦੇ ਹਾਂ, ਅਸੀਂ ਵੱਖਰੇ ਤਾਂ ਲੈਂਦੇ ਨਹੀਂ। ਤੇ ਸਾਡੇ ਰੇਟ ਤਾਂ ਬਹੁਤ ਘੱਟ ਹੈ ਜੀ, ਜੇ ਹੀ ਅਸੀਂ ਡੀ ਟੀ ਸੀ ਤੋਂ ਲਈਏ ਨਾ ਘੱਟੋ ਘੱਟ ਅੱਸੀ ਤੋਂ ਨੱਬੇ ਰੁਪਏ ਕਿੱਲੋ ਲੈਂਦੇ ਆ ਉਹ। ਫਿਰ ਤੁਸੀਂ ਕਹਿ ਸਕਦੇ ਹੋ ਜਾ ਕੇ ਡੀ ਟੀ ਸੀ ਦਫ਼ਤਰ ਪਤਾ ਕਰ ਲਿਓ, ਇੱਕ ਕਿੱਲੋ ਦੇ ਉਹ ਅੱਸੀ ਨੱਬੇ ਰੁਪਏ ਲੈਂਦੇ ਆ।
ਉਹ ਹੁੰਦੀ ਵੀ ਸਾਇਰ ਟੂ ਸਾਇਰ ਆ ਉਹਦੀ।
ਹਾਂ, ਉਹ ਸ਼ਹਿਰ ਤੋਂ ਸ਼ਹਿਰ ਜਾਂਦੇ ਆ। ਆਹ ਲਓ ਜੀ, ਇਹ ਰੰਗ ਇੱਦਾਂ ਦਾ ਹੀ, ਇਹ ਰੰਗ ਤਾਂ ਮੈਨੂੰ ਪਤਾ ਨਹੀਂ। ਉਹ ਸ਼ਹਿਰ ਤੋਂ ਸ਼ਹਿਰ ਜਾਂਦੇ, ਪਿੰਡਾਂ 'ਚ ਨਹੀਂ ਜਾਂਦੇ। ਅਸੀਂ ਅਗਲਾ ਪਿੰਡ 'ਚ ਜਿੱਥੇ ਬੈਠਾ ਹੋਵੇ ਉੱਥੇ ਪਹੁੰਚਾਉਣੇ ਆ ਡਾਕਖਾਨੇ ਨਹੀਂ ਲਾ ਕੇ। ਇਹ ਰੰਗ ਵੀਰੇ ਇੱਦਾਂ ਦਾ ਤਾਂ ਮੈਨੂੰ ਨਹੀਂ ਪਤਾ ਰੰਗ ਕਿਹੜਾ ਇਹ। ਇਹਨਾਂ ਦੀਆਂ ਚੁੰਨੀਆਂ ਇਹਨਾਂ ਦੀਆਂ ਚੁੰਨੀਆਂ ਹੀ ਇਹਨਾਂ ਦੀਆਂ ਸਾਣ ਹੈ ਜੀ।
ਪੈਂਹਠ ਰੁਪਏ 'ਚ ਤੁਹਾਡੇ ਘਰੇ ਪਹੁੰਚਦੀ ਹੁੰਦੀ ਹੈ ਚੀਜ਼। ਪੰਜਾਹ ਪੈਂਹਠ 'ਚ।
ਆਹ ਦੇਖੋ,
ਚੁੰਨੀ ਪਿਓਰ ਦੀ ਹੈ ਚੁੰਨੀ ਜੀ ਇਹ, pure Muslin pure.
muslin pure, muslin pure ਦੀ। ਹਾਂ, ਅੱਜ ਜਿੱਦਾਂ ਦਾ ਗਲੇ ਤੇ ਵਰਕ ਆ ਉਦਾਂ ਦੀਆਂ ਨਾਲ ਚੁੰਨੀਆਂ ਜੀ। ਆਹ ਦੇਖੋ, ਪੂਰੇ ਵਧੀਆ ਡਿਜ਼ਾਈਨ। ਦੇਖੋ ਦੁਪੱਟਾ ਫੜ ਲਿਆ ਕਰਨਾ, ਦੁਪੱਟਾ ਢਾਈ ਮੀਟਰ ਦਾ ਦੁਪੱਟਾ ਜੀ, ਖੁੱਲ੍ਹਾ ਡੁੱਲਾ ਦੁਪੱਟਾ।
ਦੁਪੱਟਾ ਕਿਹੜਾ ਛੋਟਾ ਗਾ, ਐਡਾ ਹੈ।
ਦੀਪੂ ਫੜਦਾ ਨਹੀਂ, ਮੈਨੂੰ ਦੀਪੂ ਤੇ ਹੱਥ ਚੜੀ ਜਾਂਦਾ। ਪਿਓਰ ਮਸਲੀਨ ਦਾ ਦੁਪੱਟਾ ਏ ਤੇ ਆਹ ਟਾਈ ਵਰਕ ਸੂਟ ਹੈ ਜੀ, ਵਿਸਕੋਸ ਦੀ ਸ਼ਰਟ ਹੈ। ਇਹ ਆਪਣੇ ਕੋਲੇ ਆਏ ਆ ਪੰਜ ਤੋਂ ਛੇ ਰੰਗ ਜੀ। ਕੱਪੜਾ ਚਾਹੇ ਅਸੀਂ ਥੋੜਾ ਲਿਆਉਣੇ ਆ, ਪਰ ਲਿਆਉਣੇ ਆ ਉਹ ਜਿਹੜਾ ਕਿ ਹਜੇ ਮਾਰਕੀਟ ਵਿੱਚ ਆਇਆ ਨਹੀਂ ਹੁੰਦਾ। ਆਹ ਦੇਖੋ ਜੀ, ਜਿੱਦਾਂ ਇਹਦੇ ਪਾਇਆ ਹੋਇਆ ਮਾਡਲ ਦੇ ਐਂ ਬਣਨਗੇ, ਦੇਖਣ ਤਾਂ ਪਲੇਨ ਸੂਟ ਲੱਗਦੇ ਆ। ਗਲੇ ਗਲੇ ਤੇ ਵਰਕ ਹੈ, ਵਿਸਕੋਸ ਦੀ ਸ਼ਰਟ ਹੈ ਤੇ ਕਾਟਨ ਦੀ ਇਹਦੀ ਸਲਵਾਰ ਹੈ ਜੀ।
ਡਿਜ਼ਾਈਨ ਵੀ ਨਵਾਂ ਆਇਆ ਜੀ ਇੱਕ ਇਸ ਟਾਈਪ ਦੀਆਂ।
ਬ੍ਰਾਂਡਡ ਸੂਟ ਆ, ਇੰਸਟਾ ਦੇ ਹੈ।
ਇਸ ਤਰ੍ਹਾਂ ਵੈਸੇ ਆਪਣਾ ਬਹੁਤ ਰੇਅਰ ਕੱਪੜਾ ਲੈ ਕੇ ਆਉਂਦੇ ਆ, ਜ਼ਿਆਦਾਤਰ ਤਾਂ ਇੱਕ ਟੈਕਸੀ ਚੱਲਦਾ, ਆਪਾਂ ਇੰਸਟਾ ਲੈ ਕੇ ਆਉਣਾ।
ਆਹ ਲਓ ਜੀ, ਆਹ ਦੇਖੋ ਦੀ ਜਿਹੜੀ ਗਲੇ ਤੇ ਵਰਕ ਹੈ, ਵਰਕ ਕੀ ਸੋਹਣਾ ਨਾ ਛੱਡ ਦਿਓ ਗੱਲਾਂ ਜੀ, ਬੜਾ ਸੋਹਣਾ ਵਰਕ ਕੀਤਾ ਹੋਇਆ। ਇਹ ਬਸ ਸੂਟ ਪਲੇਨ ਮੰਨ ਕੇ ਚੱਲੋ, ਗਲੇ ਦੇ ਵਰਕ ਨਾਲ ਦੇ ਦੁਪੱਟੇ ਡਾਈ ਕੀਤੇ ਹੋਏ ਉਹਨਾਂ ਨੇ। ਆਹ ਰਹਿ ਗਈ ਜੀ ਕਾਟਨ ਦੀ ਸਲਵਾਰ। ਆਹ ਦੇਖੋ, ਆਹ ਦੇਖੋ ਜੀ, ਕੱਲੇ ਦੁਪੱਟੇ ਦਾ ਮੁੱਲ ਹੈ ਜੀ ਛੇ ਸੱਤ ਸੌ ਦਾ ਇਹ ਪਲੇਨ ਦੁਪੱਟਾ ਆਉਂਦਾ ਮਸਲੀਨ ਦਾ। ਆਹ ਲਓ ਜੀ,
ਦੁਪੱਟਾ ਮੈਨੂੰ ਪਤਾ ਨਹੀਂ ਕਿਉਂ ਵੱਡਾ ਨਜਾਇਜ਼ ਲੱਗੀ ਜਾਂਦਾ ਇਹ।
ਆਹ ਦੇਖ ਕਿੰਨੇ ਸੋਹਣੇ ਦੁਪੱਟੇ ਆ ਜੀ, ਆਪਣੇ ਕੋਲ ਹੀ ਆਉਂਦੇ ਆ ਡਿਜ਼ਾਈਨਰ ਪੀਸ, ਕਿਸੇ ਕੋਲੇ ਛੇਤੀ ਆਉਂਦੇ ਨਹੀਂ। ਆਹ ਦੇਖੋ ਜੀ, ਦੁਪੱਟੇ ਦੀ ਕੁਆਲਿਟੀ ਦੱਸਦੀ ਹੈ ਵੀ ਹਾਂਜੀ ਇਹ ਬ੍ਰਾਂਡ ਦਾ ਦੁਪੱਟਾ ਲਾਇਆ ਹੋਇਆ ਵਾ। ਬਹੁਤ ਸੋਹਣੀ ਚੀਜ਼ ਹੈ, ਸਿਰਫ ਬਾਰਾਂ ਸੌ ਪਚ ਬਾਰਾਂ ਸੌ ਪਚਾਸੀ। ਫਿਰ ਤੁਸੀਂ ਕਹੋਗੇ ਜੀ ਡਿਲੀਵਰੀ ਵੱਧ ਹੈ। ਤੁਸੀਂ ਦੱਸੋ ਜੀ, ਇਹ ਕਿੱਲੋ ਤੋਂ ਸੂਟ ਟੱਪ ਜਾਂਦਾ ਅਤੇ ਫਿਰ ਕਿੱਲੋ ਦੇ ਪਚਾਸੀ ਲੱਗਣਗੇ, ਅਸੀਂ ਤਾਂ ਪਚਾਸੀ ਲੈਣੇ ਆ ਜੀ। ਸਾਡਾ ਇਹ 'ਚ ਕੋਈ ਕਸੂਰ ਨਹੀਂ ਜੀ। ਇਹ ਪਲੀਜ਼ ਇਹ ਗੱਲਾਂ ਨਾ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ। ਨਾ ਹੀ ਤਾਂ ਕੋਈ ਸਾਡਾ ਉਹਦੇ 'ਚ ਰੋਲ ਹੁੰਦਾ। ਉਹ ਤਾਂ ਹੁਣ ਜਿਹੜੇ ਡਾਕਖਾਨੇ ਵਾਲਿਆਂ ਨੇ ਵੇਟ ਦੇ ਲੈਣੇ ਆ ਜੀ। ਇੱਕ ਥੋੜ੍ਹਾ ਜਿਹਾ ਦੋ ਗ੍ਰਾਮ ਵੀ ਸੂਟ ਵੱਧ ਗਿਆ ਨਾ ਕਿੱਲੋ 'ਤੇ, ਤਾਂ ਵੀ ਉਹਨਾਂ ਨੇ ਪਚਾਸੀ ਲੈਣੇ ਆ, ਡੇਢ ਕਿੱਲੋ ਦੇ ਲੈਣੇ ਆ। ਉਦੋਂ ਸਾਨੂੰ ਬੜਾ ਐਂ ਦੁੱਖ ਲੱਗਦਾ ਵੀ ਅਸੀਂ ਇੰਨਾ ਵਧੀਆ ਸਮਝਾਉਂਦੇ ਹਾਂ, ਇੰਨਾ ਵਧੀਆ ਦੱਸਦੇ ਹਾਂ ਵੀ ਆਹ ਗੱਲ ਐਂ ਆ, ਸੂਟ ਲੈ ਕੇ ਮਨ ਦੁਖੀ ਕਰ ਦਿੰਦੇ ਆ, ਤੁਹਾਡੇ ਵੀ ਰੇਟ ਵਾਲੇ, ਤੁਹਾਡੀ ਸ਼ਿਪਿੰਗ ਵਾਲੀ ਹੈ। ਮੈਨੂੰ ਐ ਸਮਝ ਨਹੀਂ ਆਉਂਦੀ ਵੀ ਸ਼ਿਪਿੰਗ ਕਿਹੜਾ ਸਾਡੀ ਹੈ। ਨਦੀਪੋ ਦਿਖਾ, ਇਹੀ ਸੂਟ ਤੁਸੀਂ ਇਹੀ ਸੂਟ ਤੁਸੀਂ ਮੰਨ ਲਓ ਬਾਜ਼ਾਰ 'ਚ ਸੋਲਾਂ ਸਤਾਰਾਂ ਸੌ ਦਾ, ਤੇ ਅਸੀਂ ਦੇ ਸਿਰਫ ਤੁਹਾਨੂੰ ਬਾਰਾਂ ਸੌ ਪਚਾਸੀ 'ਚ ਰਹੇ ਹਾਂ। ਥੋੜ੍ਹਾ ਜਿਹਾ ਸੋਚਿਆ ਕਰੋ ਵੀ ਅਸੀਂ ਚੀਜ਼ਾਂ ਕਿੰਨੀਆਂ ਘੱਟ ਕੇ ਦੇ ਰਹੇ ਹਾਂ, ਫਿਰ ਵੀ ਤੁਸੀਂ ਸੰਤੁਸ਼ਟ ਨਹੀਂ ਹੁੰਦੇ।
ਨਾਲੇ ਤੁਹਾਡੇ ਘਰੇ ਪਹੁੰਚਦਾ ਹੁੰਦਾ ਜੀ।
ਹਾਂ, ਤੁਹਾਡੇ ਘਰੇ ਚੀਜ਼ ਪਹੁੰਚਾਉਣੇ ਆ, ਇਹੋ ਜਿਹੀਆਂ ਚੀਜ਼ਾਂ ਬਾਜ਼ਾਰ 'ਚੋਂ ਬਿਲਕੁਲ ਨਹੀਂ ਮਿਲਦੀਆਂ।
ਬਾਰਾਂ
ਆਹ ਦੇਖੋ ਜੀ, ਕਿੱਡਾ ਪਿਆਰਾ ਕਲਰ ਹੈ।
ਐਂ ਲਓ ਸੋਲਾਂ ਸਤਾਰਾਂ ਸੌ ਦਾ ਸੂਟ ਹੈ ਜੀ, ਜੇ ਮੋਟਰਸਾਈਕਲ 'ਤੇ ਵੀ ਜਾਓਗੇ ਸੌ ਪੰਜਾਹ ਦਾ ਤੇਲ ਨਹੀਂ ਛੱਡਦੀ ਜੀ।
ਆਹ ਲਓ ਜੀ,
ਗੱਡੀ ਲੈ ਕੇ ਜਾਓਗੇ, ਗੱਡੀ ਤਿੰਨ ਚਾਰ ਸੌ ਦਾ ਨਹੀਂ ਛੱਡਦੀ ਜੀ।
ਨਾਲ ਕਾਟਨ ਦੀਆਂ ਸਲਵਾਰਾਂ, ਵਿਸਕੋ ਦੀਆਂ ਸ਼ਰਟਾਂ, ਇੰਨੀ ਵਧੀਆ ਕਾਟਨ ਹੈ, ਚੱਕਣ 'ਚ ਵੀ ਵੇਟ ਹੈ ਨਹੀਂ ਗਾ, ਇਕੱਲੀ ਸ਼ਰਟ ਤੇ ਕੱਪੜਾ ਲੱਗੂਗਾ। ਪਲੀਜ਼ ਸਾਡੀਆਂ ਭਾਵਨਾਵਾਂ ਦੀ ਕਦਰ ਕਰਿਆ ਕਰੋ। ਅਸੀਂ ਬਹੁਤ ਸਫਾਈ ਨਾਲ ਕੰਮ ਕਰਦੇ ਹਾਂ। ਅਸੀਂ ਜੇ ਚਾਹੀਏ ਤਾਂ ਉਹੀ ਅਸੀਂ ਕੱਪੜੇ ਦੇ ਵਿੱਚੋਂ ਕੱਢ ਸਕਦੇ ਹਾਂ, ਤੁਹਾਡੇ ਨਾਲ ਬੇਈਮਾਨੀ ਵੀ ਕਰ ਸਕਦੇ ਹਾਂ ਵੀ ਜਿੱਥੇ ਅਸੀਂ ਸੌ ਰੁਪਏ ਸੂਟ 'ਚੋਂ ਬਣਾਉਣੇ ਆ ਨਾ, ਅਸੀਂ ਉੱਥੇ ਡੇਢ ਦੋ ਸੌ ਵੀ ਬਣਾ ਸਕਦੇ ਹਾਂ। ਆਹੀ ਸੂਟ ਤੁਸੀਂ ਲੈ ਕੇ ਬਾਜ਼ਾਰ 'ਚ ਵਗ ਜਿਓ, ਸਤਾਰਾਂ ਅਠਾਰਾਂ ਸੌ ਤੋਂ ਘੱਟ ਤੁਹਾਨੂੰ ਪਹਿਲੀ ਗੱਲ ਤਾਂ ਇਹਦੇ ਨਾਲ ਤਾਂ ਤੁਹਾਨੂੰ ਚੀਜ਼ ਨਹੀਂ ਮਿਲੂਗੀ, ਉਹ ਵੀ ਇੰਸਟਾ ਬ੍ਰਾਂਡ ਦੇ। ਨੰਬਰ ਦੋ, ਇਹਦੇ ਨਾਲ ਦੀ ਚੀਜ਼ ਨਹੀਂ ਮਿਲੂਗੀ, ਤੇ ਨੰਬਰ ਦੋ, ਇਸ ਮੁੱਲ 'ਚ ਤੁਹਾਨੂੰ ਕੋਈ ਦੇਊਗਾ ਨਹੀਂ, ਇਹ ਸਾਡੀ ਗਰੰਟੀ ਹੈ ਜੀ। ਆਹ ਲਓ ਜੀ, ਆਹ ਚੀਜ਼ਾਂ ਤੁਹਾਨੂੰ ਕੌਣ ਦੇ ਜੂ ਜੀ ਬਾਰਾਂ ਸੌ ਪਚਾਸੀ 'ਚ? ਜੇ ਆਪਾਂ ਦੁਪੱਟਾ ਮੰਗਵਾਈਏ ਨਾ ਔਨਲਾਈਨ, ਘੱਟੋ ਘੱਟ ਅੱਠ ਨੌ ਸੌ ਦਾ ਤਾਂ ਇਹ ਦੁਪੱਟੇ ਮਿਲਦੇ ਆ, ਜਿਹੜਾ ਆਪਾਂ ਇਹਨਾਂ ਨੂੰ ਕਹਿੰਦੇ ਆਪਾਂ ਇਹਨਾਂ ਨੂੰ ਮਲਟੀ ਕਹਿ ਦਿੰਦੇ ਆ ਵੀ ਮਲਟੀ ਸ਼ੇਡ ਦੇ ਦੁਪੱਟੇ। ਹੁਣ ਓਰੀਜਨਲ ਐਂ ਤਾਂ ਨਕਲਾਂ ਵੀ ਬਹੁਤ ਪਈਆਂ, ਪਰ ਓਰੀਜਨਲ ਕੱਪੜਾ ਹੋਵੇ, ਓਰੀਜਨਲ ਵਿਸਕੋਸ ਦੀ ਸ਼ਰਟ ਹੈ ਤੇ ਪਿਓਰ ਕਾਟਨ ਦੀ ਬਾਟਮ ਹੈ, ਕੱਲੀ ਸ਼ਰਟ ਤੇ ਕੱਪੜਾ ਲਊਗਾ। ਦੇਖੋ ਜੀ, ਆਹ ਚੀਜ਼ਾਂ ਤੁਹਾਨੂੰ ਕੌਣ ਦੇ ਦੂਗਾ ਜੀ? ਦੇਖੋ, ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਐ ਨਾ ਕਿਹਾ ਕਰੋ ਵੀ ਤੁਹਾਡਾ ਉਹ ਵਾਲਾ ਗਾ, ਤੁਹਾਡੀ ਡਿਲੀਵਰੀ ਵਾਲੀ ਆ। ਦੇਖੋ ਜੀ, ਜਦੋਂ ਤੁਸੀਂ ਬਾਜ਼ਾਰ 'ਚ ਜਾਂਦੇ ਹੋ, ਤੁਸੀਂ ਮੋਟਰਸਾਈਕਲ 'ਤੇ ਜਾਂਦੇ ਹੋ, ਤਾਂ ਸੌ ਪੰਜਾਹ ਤੋਂ ਘੱਟ ਮੋਟਰਸਾਈਕਲ ਤੁਹਾਡਾ ਮੁੜਿਆ ਹੁੰਦਾ। ਤੁਸੀਂ ਘਰੇ ਬੈਠੇ ਹੁੰਦੇ ਹੋ, ਕਿਤੋਂ ਦੀ ਕਿਤੋਂ ਜ਼ਿੰਮੇਵਾਰੀ ਸਾਡੀ ਹੁੰਦੀ ਹੈ ਸੂਟ ਪਹੁੰਚਾਉਣਾ। ਤੇ ਐਕਸਟਰਾ ਜਿਹੜੇ ਤੇ ਅਸੀਂ ਲਿਫਾਫੇ 'ਚ ਪੈਕਿੰਗ ਕਰਦੇ ਨਾ ਜੀ, ਵੀਹ ਰੁਪਏ ਦਾ ਤਾਂ ਲਿਫਾਫਾ ਆਉਂਦਾ ਇਹਦਾ, ਜਿਹੜੇ ਤੇ ਅਸੀਂ ਪੈਕਿੰਗ ਕਰਕੇ ਭੇਜਦੇ ਹਾਂ। ਤੁਸੀਂ ਆਪ ਸੋਚੋ, ਛੋਟਾ ਲਿਫਾਫਾ ਦਸ ਦਾ ਤੇ ਵੱਡਾ ਵੀਹ ਦਾ, ਉਹ ਵੀ ਸਾਨੂੰ ਖਰਚੇ ਪੈਂਦੇ ਆ। ਪਰ ਫਿਰ ਵੀ ਅਸੀਂ ਇਹ ਸੋਚ ਕੇ ਚੱਲੀ ਜਾਂਦੇ ਹਾਂ ਵੀ ਚੱਲ ਸਾਡੀ ਦਿਹਾੜੀ ਪਈ ਜਾਂਦੀ ਆ, ਬਹੁਤ ਆ। ਪਲੀਜ਼ ਸਾਡਾ ਮਨ ਨਾ ਦੁਖੀ ਕਰਿਆ ਕਰੋ। ਸੋ ਆਪ ਸਭ ਨੂੰ ਮੇਰੇ ਬੰਨੀਓ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਸਤਿ ਸ਼੍ਰੀ ਅਕਾਲ ਜੀ। ਦੀ ਪੂਰੀ ਫੋਟੋ।